ਵਿੱਚ ਬੋਟ ਮੰਗਣ ਪਹੁੰਚੇ ਮੋਗਾ ਦੇ ਵਿੱਚ ਡੋਟ ਡੋਰ ਪ੍ਰਚਾਰ ਕੀਤਾ ਜਾ ਰਿਹਾ ਕਿ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਮੈਂ ਬਹੁਤ ਜ਼ਿਆਦਾ ਖੁਸ਼ ਆ ਮੈਂ ਮੋਗੇ ਪਹਿਲੀ ਵਾਰ ਹੀ ਆਇਆ ਹਾਂ ਜੋ ਉਧਾਂ ਘੁੰਮਣ ਫਿਰਨੀਆਂ ਆਪਣੇ ਜਿਹੜੇ ਮੇਰੇ ਯਾਰ ਦੋਸਤ ਰਹਿੰਦੇ ਉਹਨਾਂ ਨੂੰ ਮਿਲਣਾ ਆਉਂਦੇ ਹੁੰਦੇ ਸੀ ਕਦੀਆਂ ਪਰਫਾਰਮ ਕਰਨ ਬਟ ਅੱਜ ਇਦਾਂ ਪਹਿਲੀ ਵਾਰ ਆਇਆ ਹਾਂ ਔਰ ਇੰਨਾ ਪਿਆਰ ਮਿਲ ਰਿਹਾ ਇਦਾਂ ਲੱਗ ਹੀ ਨਹੀਂ ਰਿਹਾ ਜਦੋਂ ਮੈਂ ਇਹਨਾਂ ਬਾਜ਼ਾਰਾਂ 'ਚ ਪਹਿਲੀ ਵਾਰੀ ਘੁੰਮ ਰਿਹਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਕੰਪੇਨਿੰਗ ਤੁਸੀਂ ਫਸਟ ਟਾਈਮ ਕਰ ਰਹੇ ਹੋ ਜੀ ਪਹਿਲਾਂ ਵੀ ਪਾਪਾ ਨੇ ਚੋਣ ਲੜਿਆ ਗਿਆ ਦਿੱਲੀ ਤੋਂ ਵੀ ਬਹੁਤ ਅੱਛੀ ਰੀਡ ਦਿੱਤੀ ਹੈ ਹਾਂਜੀ ਹਾਂਜੀ ਇੱਥੇ ਕਿੰਨਾ ਲੋਕਾਂ ਦਾ ਜਮਾਨ ਤੁਹਾਡੇ ਸਾਹਮਣੇ ਆਈਆਂ ਨੇ ਕਿੰਨਾ ਮੈਂ ਦਿੱਲੀ ਚ ਵੀ ਗਿਆ ਸੀ ਜੀ ਥੋੜੇ ਦਿਨ ਕੰਪੇਨ ਕਰਨ ਲਈ ਮੈਂ ਗਿਆ ਸੀ ਉਹਨਾਂ ਨੇ ਇੱਥੇ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜਿੱਦਾਂ ਦਾ ਮੈਨੂੰ ਉਮੀਦ ਤੋਂ ਜ਼ਿਆਦਾ ਪਿਆਰ ਮਿਲ ਰਿਹਾ ਲੋਕ ਬਹੁਤ ਹੱਸ ਕੇ ਬੁਲਾ ਰਹੇ ਆ ਅਸ਼ੀਰਵਾਦ ਦੇ ਰਹੇ ਆ ਤੁਸੀਂ ਦੇਖਿਆ ਪਿਛਲੇ ਬਾਜ਼ਾਰ ਵੀ ਅਸੀਂ ਗਏ ਸੀ ਹੁਣ ਸੁਨਿਆਰਾ ਬਾਜ਼ਾਰ ਆਏ ਆ ਇੱਥੇ ਵੀ ਬਹੁਤ ਲੋਕ ਇੰਨੇ ਵੈਲਕਮਿੰਗ ਹੈ ਇੰਨਾ ਪਿਆਰ ਦੇ ਰਹੇ ਨੇ ਆਸ਼ੀਰਵਾਦ ਦੇ ਰਹੇ ਔਰ ਕਹਿ ਰਹੇ ਹਰ ਇੱਕ ਬੰਦਾ ਕਹਿ ਰਿਹਾ ਕਿ ਸਾਡੀ ਗਰੰਟੀਆਂ ਤੁਹਾਨੂੰ ਦਿਤਾ ਕੇ 4 ਤਰੀਕ ਨੂੰ ਪਾਰਲੀਮੈਂਟ ਕੋਲ ਜਾਵਾਂਗੇ ਗਰੰਟੀਆਂ ਬਹੁਤ ਮਿਲ ਰਹੀਆਂ ਹਨ ਜਿਵੇਂ ਦਿੱਲੀ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਕੀਤੇ ਸੀ ਇੱਥੋਂ ਦੇ ਲੋਕਾਂ ਨੇ ਕੋਈ ਤੁਹਾਡੇ ਨਾਲ ਗੱਲ ਕੀਤੀ ਵੀ ਕੀ ਕੋਈ ਤੁਹਾਡੇ ਨਾਲ ਜੀ ਬਿਲਕੁਲ ਕੀਤੀ ਹੈ ਮੈਂ ਪਰਸੋਂ ਇੱਕ ਜਗ੍ਹਾ ਤੇ ਗਿਆ ਸੀਗਾ ਤੇ ਉੱਥੇ ਵੀ ਜਿਹੜੀਆਂ ਬੇਸਿਕ ਨੀਡਸ ਨੂੰ ਲੈ ਕੇ ਜਿਹੜੇ ਲੋਕ ਬਹੁਤ ਸਿਰ ਤੋਂ ਕਰੱਚੇ ਘਰਾਂ ਚ ਰਹਿ ਰਹੇ ਆ ਜਿਨ੍ਹਾਂ ਕੋਲ ਪਾਣੀ ਨਹੀਂ ਪੀਣ ਦਾ ਹੈਗਾ ਸਾਫ਼ ਜਿਨ੍ਹਾਂ ਦੀਆਂ ਗਲੀਆਂ ਠੀਕ ਨਹੀਂ ਹੈਗੀਆਂ ਉਹ ਜਿਹੜੀਆਂ ਹਾਲੇ ਤੱਕ ਤਾਂ ਬੇਸਿਕ ਨੀਡਸ ਤੇ ਫਸੇ ਹੋਏ ਆਪਾਂ ਔਰ ਪੰਜਾਬ ਦਾ ਇਸ ਟਾਈਮ ਜੋ ਹਾਲ ਹੈ ਉਹ ਉਹਨੂੰ ਸੁਧਾਰਨ ਵਾਸਤੇ ਇੱਕ ਇਦਾਂ ਦੇ ਬੰਦੇ ਦੀ ਲੋੜ ਸੀ ਜਿਹੜਾ ਹੁਣ ਫਰੀਦਕੋਟ ਲਈ ਜਿਹਨੂੰ ਟਿਕਟ ਮਿਲੀ ਹੈ ਯਾਨੀ ਮੇਰੇ ਫਾਦਰ ਸਾਹਿਬ ਮੇਰੇ ਉਸਤਾਦ ਵੀ ਨੇ ਔਰ ਮੈਨੂੰ ਪਤਾ ਇੱਕ ਸੱਚਾ ਸੁੱਚਾ ਬੰਦੇ ਨੇ ਉਹ ਔਰ ਉੱਥੇ ਜਾ ਕੇ ਗਰੀਬਾਂ ਦੀ ਹੱਕ ਸੱਚ ਦੀ ਆਵਾਜ਼ ਚੱਕਣਗੇ ਪਾਰਲੀਮੈਂਟ ਚ ਐ ਨਹੀਂ ਲੱਗਦਾ ਕਿ ਜਿਹੜੀਆਂ ਪਰਨਲੀਆਂ ਗਲੀਆਂ ਦੀ ਗੱਲ ਕਰ ਰਹੇ ਹੈਗੇ ਇਹ ਇੱਕ ਸਟੇਟ ਦਾ ਕੰਮ ਹੁੰਦਾ ਹੈ ਜੀ ਨਹੀਂ ਸਟੇਟ ਦਾ ਮੈਂ ਬਿਲਕੁਲ ਪਰ ਪਰ ਜਦੋਂ ਵੋਟ ਤਾਂ ਐਮਪੀ ਨੂੰ ਵੀ ਉੱਥੇ ਹੀ ਪੈਣੀ ਹੈ ਗਲੀਆਂ ਵਾਲੇ ਲੋਕ ਪਾਉਂਦੇ ਆ ਵੋਟ ਸਟੇਟ ਦਾ ਕੰਮ ਜ਼ਰੂਰ ਹੁੰਦਾ ਹੈ ਮੈਂ ਮੁੱਦੇ ਦੀ ਗੱਲ ਕਰ ਰਿਹਾ ਮੈਂ ਬਿਲਕੁਲ ਮੈਂ ਮੁੱਦੇ ਦੀ ਗੱਲ ਕਰ ਰਿਹਾ ਸਟੇਟ ਦਾ ਕੰਮ ਹੁੰਦਾ ਬਟ ਉੱਤੋਂ ਫੰਡਸ ਆਉਣਗੇ ਜਦੋਂ ਸੈਂਟਰ ਦੀ ਸਰਕਾਰ ਜਦੋਂ ਪੂਰੀ ਪ੍ਰੋਪਰ ਸਟੇਟ ਦੀ ਸਰਕਾਰ ਨਾਲ ਮਿਲ ਕੇ ਕੰਮ ਕਰਦੀ ਆ ਉਹ ਉਹਦਾ ਬਹੁਤ ਫਰਕ ਹੁੰਦਾ ਹੈ ਇਸ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਚ ਵੀ ਹਿੱਸੇਦਾਰੀ ਹੋਵੇ ਜਿਹੜੀਆਂ ਸੀਟਾਂ 400 ਪਾਰ ਐਤਕੀ ਹੋ ਰਹੀਆਂ ਉਹਦੇ ਵਿੱਚ ਪੰਜਾਬ ਦੀਆਂ ਸੀਟਾਂ ਹੋਣੀਆਂ ਬਹੁਤ ਜ਼ਰੂਰੀਆਂ ਤਾਂ ਕਿ ਇਸ ਸਟੇਟ ਨੂੰ ਹੋਰ ਵਿਕਸਿਤ ਕੀਤਾ ਜਾਵੇ ਨਵਰਾਜ ਜੀ ਆਵਾਜ਼ ਵੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਨੇ ਕਿਤਨਾ ਦੇ ਦੇ ਤੁਹਾਡੇ ਵੀ ਦੋਸਤ ਨੇ ਔਰ ਪਿਤਾ ਜੀ ਦੇ ਵੀ ਬਹੁਤ ਉਹਨਾਂ ਨੂੰ ਪ੍ਰਮਾਣ ਦੇ ਨੇ ਕੀ ਕਹਾਂਗੇ ਵੱਡੇ ਭਰਾ ਜੀ ਮੇਰੇ ਸੀਨੀਅਰ ਹੈ ਕਰਮਜੀਤ ਜੀ ਬੈਸਟ ਆਫ ਲੱਕ ਟੂ ਹਿਮ ਤੇ ਉਹ ਆਪਣਾ ਕੰਮ ਕਰ ਰਹੇ ਸੀ ਆਪਣਾ ਕੰਮ ਕਰ ਰਹੇ ਸੀ ਨਵੇਂ ਨਵੇਂ ਕਲਾਕਾਰ ਉਹਨਾਂ ਲਈ ਪ੍ਰਚਾਰ ਕਰਨ ਪਹੁੰਚ ਰਹੇ ਨੇ ਜੀ ਜਿਆਦਾ ਜਿਆਦਾ ਪੱਤੀ ਕਰਿਆਦਾ ਇਕੱਲੇ ਨੇ ਅੱਜ ਤੁਸੀਂ ਪਰਿਵਾਰਿਕ ਮੈਂਬਰ ਉਹਨਾਂ ਦੇ بیٹے ਅੱਜ ਚੋਣ ਪ੍ਰਚਾਰ ਚਰੇ ਮੈਨੂੰ ਲੱਗਦਾ ਮੇਰੇ ਮੇਰੇ ਪਿਤਾ ਜੀ ਬਹੁਤ ਬਹੁਤ ਜ਼ਿਆਦਾ ਜ਼ਿਆਦਾ ਸਿੰਪਲ ਬੰਦੇ ਆ ਉਹ ਜ਼ਿਆਦਾ ਕਿਸੇ ਵੀ ਚੀਜ਼ 'ਤੇ ਵਿਸ਼ਵਾਸ ਨਹੀਂ ਰੱਖਦੇ ਇਦਾਂ ਦੀ ਹਾਲਾਂਕਿ ਜਿਹੜੇ ਵੀ ਸਟਾਰਸ ਆ ਰਹੇ ਆ ਕਰਮਜੀਪਾ ਜੀ ਲਈ ਉਹਨਾਂ ਦਾ ਮੋਸਟ ਵੈਲਕਮ ਹੈ ਉਹ ਸਾਡੇ ਵੀ ਕਲੀਕ ਹੈ ਸਾਨੂੰ ਵੀ ਜਾਣਦੇ ਆ ਸਾਰੇ ਜਾਣੇ ਬਟ ਉਹ ਉਹਨਾਂ ਦੇ ਬਚਪਨ ਦੇ ਦੋਸਤ ਹੈ ਉਹਨਾਂ ਦਾ ਮੋਸਟ ਵੈਲਕਮ ਤੁਸੀਂ ਸਿੰਪਲ ਦੀ ਗੱਲ ਕੀਤੀ ਹੈ ਫਾਦਰ ਸਾਹਿਬ ਦੀ ਹਾਂਜੀ ਸਰ ਤੇ ਪੰਜਾਬ ਦੇ ਵਿੱਚ ਕੱਲੇ ਕੋੜੇ ਫਾਦਰ ਸਾਹਿਬ ਦਾ ਕਿਉਂ ਵਿਰੋਧ ਹੋ ਰਿਹਾ ਇਹ ਹੀ ਤਾਂ ਅਸੀਂ ਪਰੇਸ਼ਾਨ ਹੈ ਜੀ ਕਿ ਸਿਰਫ ਇੱਕ ਉਸ ਬੰਦੇ ਦਾ ਕਿਉਂ ਵਿਰੋਧ ਹੋ ਰਿਹਾ ਜਿਹੜੇ ਸਿਰਫ ਸੱਚ ਦੀ ਗੱਲ ਕਰ ਰਹੇ ਨੇ ਜਿਹੜੇ ਕਿਸੇ ਨੂੰ ਕੁਝ ਕਹਿ ਹੀ ਨਹੀਂ ਰਹੇ ਅੱਜ ਤੱਕ ਇੱਕ ਵੀ ਸਟੇਟਮੈਂਟ ਨਹੀਂ ਹੈਗੀ ਕਿਸਾਨਾਂ ਦੇ ਖਿਲਾਫ ਉਹਨਾਂ ਦੀ ਇੱਕ ਵੀ ਕੋਈ ਸਟੇਟਮੈਂਟ ਲੱਭ ਕੇ ਦਿਖਾ ਦੋ ਮੈਨੂੰ ਨਾ ਹੀ ਕਦੀ ਕਿਸੇ ਬਾਰੇ ਪਰਸਨਲੀ ਕਿਸੇ ਨੇ ਬੋਲਿਆ ਉਹਨਾਂ ਨੇ ਸਾਨੂੰ ਵੀ ਸਮਝ ਨਹੀਂ ਆ ਰਹੀ ਕਿ ਕੌਣ ਇਹ ਸਭ ਕੁਝ ਕਰਾ ਰਿਹਾ ਹੈ ਔਰ ਇੱਕ ਹੀ ਸੀਟ ਦਾ ਵਿਰੋਧ ਕਿਉਂ ਹੈ